ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਆਪਣੇ YouTube channel The Ground Reality of Punjab ਦੇ ਉੱਤੇ। ਪਰ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਤੋਂ ਬਾਹਰਲੇ ਕੇਸ ਦੀ, ਜਿਹੜਾ ਕਿ ਭਾਰਤ ਦੇ ਵਿੱਚ ਬਹੁਤ ਚਰਚਿਤ ਕੇਸ ਬਣਿਆ ਹੋਇਆ ਹੈ। ਕੇਸ ਹੈ ਕੇਰਲਾ ਦੀ ਇੱਕ ਨਰਸ ਜਿਸ ਦਾ ਨਾਮ ਹੈ ਨਿਮਿਸ਼ਾ ਪ੍ਰਿਆ, ਜੋ ਕਿ ਯਮਨ ਦੇ ਵਿੱਚ ਆਪਣੇ ਚੰਗੇਰੇ ਭਵਿੱਖ ਦੇ ਲਈ ਗਈ ਤੇ ਉੱਥੇ ਜਾ ਕੇ ਕੀ ਕਾਰਨ ਬਣੇ ਕਿ ਉਸ ਨੂੰ ਮੌਤ ਦੀ ਸਜ਼ਾ ਹੈ ਜਿਹੜੀ ਉੱਥੇ ਦੀ ਕਾਨੂੰਨ ਦੇ ਵੱਲੋਂ ਸੁਣਾਈ ਗਈ। ਦੋਸਤੋ, ਨਿਮਿਸ਼ਾ ਪ੍ਰਿਆ ਦਾ ਜਿਹੜਾ ਜਨਮ ਹੈ ਉਹ 1 ਜਨਵਰੀ 1999 ਨੂੰ ਕੇਰਲਾ ਦੇ ਇੱਕ ਸਧਾਰਨ ਗਰੀਬ ਪਰਿਵਾਰ ਦੇ ਵਿੱਚ ਹੁੰਦਾ ਹੈ। ਪਰਿਵਾਰ ਬਹੁਤ ਹੀ ਗਰੀਬ ਹੁੰਦਾ ਹੈ ਤੇ ਜਿਹੜੀ ਇਹ ਕੁੜੀ ਆ ਜਿਸ ਦਾ ਨਾਮ ਹੈ ਨਿਮਿਸ਼ਾ ਪ੍ਰਿਆ, ਇਹ ਆਪਣੀ ਸਕੂਲਿੰਗ ਹੈ ਜਿਹੜੀ ਉਸ ਤੋਂ ਬਾਅਦ ਜਿਹੜੀ ਹਾਇਰ ਸਟੱਡੀ ਆ ਉਹ ਨਰਸਿੰਗ ਦੇ ਵਿੱਚ ਕਰਦੀ ਹੈ, ਕਿਉਂਕਿ ਜਿਹੜੀ ਉੱਥੇ ਦੀ ਜ਼ਿਆਦਾਤਰ ਪੋਪੂਲੇਸ਼ਨ ਆ, ਮਤਲਬ ਕਿ ਜਿਹੜੀਆਂ ਕੁੜੀਆਂ ਆ ਉਹ ਨਰਸਿੰਗ ਦੇ ਵਿੱਚ ਵਧੀਆ ਪੈਸਾ ਬਣਾਉਂਦੀਆਂ ਆ ਮਿਡਲ ਈਸਟ ਦੇਸ਼ਾਂ ਦੇ ਵਿੱਚ, ਜਿੱਦਾਂ ਕਿ ਸਾਊਦੀ ਅਰਬ, UAE ਵਰਗੀਆਂ ਜਿਹੜੀਆਂ ਮਿਡਲ ਈਸਟ ਦੀਆਂ ਕੰਟਰੀਆਂ, ਜਿਹਨਾਂ ਨੂੰ ਆਪਾਂ ਅਰਬ ਕੰਟਰੀਆਂ ਕਹਿੰਦੇ ਆ, ਉੱਥੇ ਵਧੀਆ ਇਨਕਮ ਜਨਰੇਟ ਕਰਦੀਆਂ ਉਹ ਕੁੜੀਆਂ। ਤੇ ਨਿਮਿਸ਼ਾ ਪ੍ਰਿਆ ਨੇ ਸੋਚਿਆ ਕਿ ਉਹ ਆਪਣੇ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਯਮਨ ਦੇ ਵਿੱਚ ਜਾਵੇਗੀ ਤੇ ਉਸਨੇ ਆਪਣੀ ਜਿਹੜੀ ਹਾਈ ਸਕੂਲਿੰਗ ਆ ਉਹ ਨਰਸਿੰਗ ਦੇ ਵਿੱਚ ਕੀਤੀ, ਜਿਸ ਤੋਂ ਬਾਅਦ 2008 ਦੇ ਵਿੱਚ ਉਹ ਕੇਰਲਾ ਤੋਂ ਯਮਨ ਚਲੀ ਜਾਂਦੀ ਹੈ। 2008 ਤੋਂ ਲੈ ਕੇ 2014 ਦੇ ਵਿੱਚ ਉਹ ਯਮਨ ਦੀ ਰਾਜਧਾਨੀ ਸਨਾ ਦੇ ਵਿੱਚ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਲਗਾਤਾਰ 6 ਸਾਲ ਨੌਕਰੀ ਕਰਦੀ ਹੈ। 6 ਸਾਲ ਨੌਕਰੀ ਕਰਨ ਤੋਂ ਬਾਅਦ ਆ ਜਿਹੜੀ ਇੱਕ ਕੁੜੀ ਹੁੰਦੀ ਆ ਨਿਮਿਸ਼ਾ ਪ੍ਰਿਆ, ਸੋਚਦੀ ਹੈ ਕਿ ਮੈਂ ਹੁਣ ਆਪਣਾ ਕਲੀਨਿਕ ਖੋਲ੍ਹਾਂਗੀ ਇੱਥੇ। ਤੇ ਉਸਦਾ ਜਿਹੜਾ ਪਤੀ ਹੈ ਉਹ ਵੀ ਉਸਨੂੰ ਪੂਰੀ ਸਪੋਰਟ ਕਰਦਾ ਹੈ ਤੇ ਕਹਿੰਦਾ ਹੈ ਕਿ ਤੈਨੂੰ ਜਿੰਨੇ ਵੀ ਪੈਸੇ ਚਾਹੀਦੇ ਆ ਆਪਣਾ ਕਲੀਨਿਕ ਖੋਲ੍ਹਣ ਦੇ ਲਈ, ਮੈਂ ਤੇਰੀ ਹੈਲਪ ਕਰਾਂਗਾ, ਤੂੰ ਆਪਣਾ ਕਲੀਨਿਕ ਖੋਲ੍ਹ। ਤੇ ਜਿਹੜੀ ਨਿਮਿਸ਼ਾ ਪ੍ਰਿਆ ਆ ਉਹ ਸ਼ੁਰੂ ਕਰ ਦਿੰਦੀ ਹੈ ਉੱਥੇ ਦੀ ਕਾਗਜ਼ੀ ਕਾਰਵਾਈ। ਕਾਗਜ਼ੀ ਕਾਰਵਾਈ ਦੇ ਦੌਰਾਨ ਉਹਨੂੰ ਜਿਹੜੀ ਇੱਕ ਗੱਲ ਸਾਹਮਣੇ ਆਉਂਦੀ ਆ, ਪਤਾ ਲੱਗਦੀ ਹੈ ਕਿ ਜੇ ਕਾਨੂੰਨ ਆ ਜਿਹੜਾ ਯਮਨ ਦਾ ਕਾਨੂੰਨ ਆ, ਉਹ ਕਹਿੰਦਾ ਆ ਕਿ ਜੇ ਕੋਈ ਵੀ ਯਮਨ ਤੋਂ ਬਾਹਰੀ ਨਾਗਰਿਕ ਯਮਨ ਦੇ ਵਿੱਚ ਕੋਈ ਵੀ ਬਿਜ਼ਨਸ ਕਰਨਾ ਚਾਹੁੰਦਾ ਆ ਤਾਂ ਉਹਨੂੰ ਐਟਲੀਸਟ ਇੱਕ ਯਮਨੀ ਨਾਗਰਿਕ ਆ ਜਿਹੜਾ ਉਹਨੂੰ ਆਪਣੇ ਹਿੱਸੇਦਾਰ ਰੱਖਣਾ ਪਵੇਗਾ ਬਿਜ਼ਨਸ ਪਾਰਟਨਰ ਦੇ ਵਜੋਂ। ਤੇ ਜਿਹੜਾ ਇਹ ਕੁੜੀ ਹੁੰਦੀ ਆ ਨਿਮਿਸ਼ਾ ਪ੍ਰਿਆ, ਇਹਦੀ ਮੁਲਾਕਾਤ ਹੁੰਦੀ ਆ ਉੱਥੇ ਦੇ ਇੱਕ ਕੱਪੜੇ ਦੇ ਵਪਾਰੀ ਦੇ ਨਾਲ ਜਿਸ ਦਾ ਨਾਮ ਹੁੰਦਾ ਹੈ ਤਲਾਲ ਅਬਦੂ ਮਹਿਦੀ। ਉਸ ਨੂੰ ਇਹ ਆਪਣੇ ਬਿਜ਼ਨਸ ਪਾਰਟਨਰ ਵਜੋਂ ਚੁਣਦੇ ਆ ਤੇ ਜਿਹੜਾ ਉਹ ਬੰਦਾ ਹੁੰਦਾ ਉਹੀ ਗਾਂਹ ਜਾ ਕੇ ਸਾਰੇ ਕੇਸ ਦੀ ਜੜ੍ਹ ਬਣਦਾ। ਇਸ ਤੋਂ ਬਾਅਦ ਕੀ ਹੁੰਦਾ ਹੈ, 2016 ਦੇ ਵਿੱਚ ਯਮਨ ਦੇ ਵਿੱਚ ਸਿਵਲ ਵਾਰ ਲੱਗ ਜਾਂਦੀ ਆ, ਜਿਸ ਤੋਂ ਬਾਅਦ ਜਿਹੜਾ ਉਹ ਬੰਦਾ ਹੁੰਦਾ ਆ ਅਬਦੁਲ ਮਾਦੀ, ਤਲਾਲ ਅਬਦੂ ਮਾਦੀ ਜਿਸ ਦਾ ਨਾਮ ਹੁੰਦਾ ਪੂਰਾ, ਤੇ ਉਹ ਇਸ ਤੋਂ ਪੈਸੇ ਦੀ ਡਿਮਾਂਡ ਕਰਦਾ ਹੈ। ਬਹੁਤ ਵਾਰ ਇਹਨੂੰ ਪੈਸੇ ਮੰਗਦਾ ਹੈ, ਤੋਂ ਡਰਾਉਂਦਾ ਹੈ, ਧਮਕਾਉਂਦਾ ਹੈ ਤੇ ਇਸ ਦਾ ਪਾਸਪੋਰਟ ਦਾ ਜਿਹੜਾ ਹੋਰ ਜ਼ਰੂਰੀ ਡਾਕੂਮੈਂਟ ਹੁੰਦੇ ਉਹ ਆਪਣੇ ਕੋਲ ਰੱਖ ਲੈਂਦਾ ਲੈ ਕੇ। ਜਿਸ ਤੋਂ ਬਾਅਦ ਜਿਹੜੀ ਨਿਮਿਸ਼ਾ ਪ੍ਰਿਆ ਆ ਇਹ ਪੁਲਿਸ ਨੂੰ ਸ਼ਿਕਾਇਤ ਵੀ ਕਰਦੀ ਹੈ ਇਸ ਚੀਜ਼ ਦੀ, ਪਰ ਕੋਈ ਰਿਜ਼ਲਟ ਨਿਕਲ ਕੇ ਨਹੀਂ ਆਉਂਦਾ ਕਿਉਂਕਿ ਸਿਵਲ ਵਾਰ ਚੱਲ ਰਹੀ ਹੁੰਦੀ ਹੈ, ਸਾਰੇ ਉੱਧਰ ਬਿਜ਼ੀ ਹੁੰਦੇ ਆ। ਉਸ ਤੋਂ ਬਾਅਦ ਕੀ ਹੈ ਕਿ ਜਿਹੜਾ ਉਹ ਕਈ ਥਾਵਾਂ ਦੇ ਉੱਤੇ ਇਸ ਦਾ ਸਰੀਰਕ ਸ਼ੋਸ਼ਣ ਵੀ ਕਰਦਾ ਹੈ ਤੇ ਕਈ ਥਾਵਾਂ ਤੇ ਆਪਣੇ ਇਸ ਨੂੰ ਆਪਣਾ ਪਤੀ ਵੀ ਦੱਸਦਾ ਹੈ ਕਿ ਮੈਂ ਇਸ ਦਾ ਪਤੀ ਹਾਂ। ਜਿਸ ਤੋਂ ਬਾਅਦ ਜਿਹੜੀ ਨਿਮਿਸ਼ਾ ਪ੍ਰਿਆ ਹੈ, ਉਹ 2017 ਦੇ ਵਿੱਚ ਆਪਣਾ ਪਾਸਪੋਰਟ ਤੇ ਹੋਰ ਜ਼ਰੂਰੀ ਡਾਕੂਮੈਂਟ ਲੈਣ ਦੇ ਲਈ ਇਸ ਨੂੰ ਕੈਟਾਮਾਈਨ ਨਾਮਕ ਦਾ ਇੱਕ ਕੈਮੀਕਲ ਦਿੰਦੀ ਹੈ, ਜਿਸ ਦੀ ਓਵਰਡੋਜ਼ ਦੇ ਨਾਲ ਇਸ ਬੰਦੇ ਦੀ ਮੌਤ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜੀ ਨਿਮਿਸ਼ਾ ਪ੍ਰਿਆ ਆਪਣਾ ਪਾਸਪੋਰਟ ਲੈ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੀ ਹੈ, ਜਿਸ ਤੋਂ ਬਾਅਦ ਇਸ ਨੂੰ ਸਾਊਦੀ ਯਮਨ ਬਾਰਡਰ ਦੇ ਉੱਤੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਸ ਤੋਂ ਬਾਅਦ ਜਿਹੜਾ ਪੂਰਾ ਕੇਸ ਹੈ, ਇਹ ਯਮਨ ਦੇ ਵਿੱਚ ਚੱਲਦਾ ਆ, ਕੇਸ ਚੱਲਦਾ ਆ ਤੇ ਕੇਸ ਸਾਰਾ ਅਰਬੀ ਭਾਸ਼ਾ ਦੇ ਵਿੱਚ ਚੱਲਦਾ, ਜਿਸ ਦੀ ਜਿਹੜੀ ਕੋਈ ਵੀ ਹੀਅਰਿੰਗ ਆ, ਉਹ ਇਹਨੂੰ ਸਮਝ ਨਹੀਂ ਲੱਗਦੀ ਕੁੜੀ ਨੂੰ, ਨਿਮਿਸ਼ਾ ਪ੍ਰਿਆ ਨੂੰ। ਉਹ ਸਮਝ ਨਾ ਲੱਗਣ ਕਰਕੇ ਕੇਸ ਦੀ ਕੋਈ ਵੀ ਤਰੀਕ ਹੁੰਦੀ ਆ ਜਾਂ ਜੋ ਵੀ ਉੱਥੇ ਦਲੀਲਾਂ ਪੇਸ਼ ਕੀਤੀਆਂ ਜਾਂਦੀਆਂ ਵਕੀਲਾਂ ਵੱਲੋਂ, ਉਹ ਸਾਰੀਆਂ ਅਰਬੀ ਭਾਸ਼ਾ ਦੇ ਵਿੱਚ ਦਿੱਤੀਆਂ ਜਾਂਦੀਆਂ, ਜਿਹੜੀ ਕਿ ਇਹਨੂੰ ਨਿਮਿਸ਼ਾ ਪ੍ਰਿਆ ਨੂੰ ਕੋਈ ਵੀ ਸਮਝ ਨਹੀਂ ਲੱਗਦੀ ਹੈਗੀ ਤੇ ਇਹ ਆਪਣਾ ਜਿਹੜਾ ਪੱਖ ਹੈ ਉਹ ਰੱਖ ਨਹੀਂ ਪਾਉਂਦੀ ਹੈਗੀ। ਤੇ ਇਸ ਤੋਂ ਬਾਅਦ ਜਿਹੜਾ ਕੀ ਹੁੰਦਾ, ਉੱਥੇ ਦਾ ਕੋਰਟ ਹੁੰਦਾ ਜਿਹੜਾ, ਉਹ ਇਹਨੂੰ ਕਨਵਿਕਟਡ, ਮਤਲਬ ਕਿ ਆਰੋਪੀ ਸਿੱਧ ਕਰ ਦਿੰਦਾ ਵੀ ਹਾਂ, ਇਹਨੇ ਉਸ ਬੰਦੇ ਨੂੰ ਮਾਰਿਆ ਆ ਤੇ ਸਾਰਾ ਕਸੂਰ ਆ ਜਿਹੜਾ ਉਹ ਇਹਦਾ ਹੀ ਆ। ਉਸ ਤੋਂ ਬਾਅਦ ਕੀ ਆ ਕਿ 2017 ਦੇ ਵਿੱਚ ਇਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਯਮਨ ਦੀ ਕੋਰਟ ਦੇ ਵੱਲੋਂ। ਤੇ ਹੁਣ ਆ ਜਿਹੜਾ ਇਹ ਮਸਲਾ ਇਸ ਕਰਕੇ ਭਖਿਆ ਹੋਇਆ ਕਿਉਂਕਿ ਹੁਣ ਜਿਹੜੀ ਉਹਦੀ ਡੈਥ ਪੈਨਲਟੀ ਦੀ ਤਰੀਕ ਹੈ, ਉਹ ਨੇੜੇ ਆਉਂਦੀ ਜਾਂਦੀ ਹੈ। ਤੇ ਭਾਰਤ ਆ ਜਿਹੜਾ, ਭਾਰਤ ਆਪਣੀ ਡਿਪਲੋਮੇਸੀ ਦੇ ਤਹਿਤ ਕੋਸ਼ਿਸ਼ ਕਰ ਰਿਹਾ ਹੈ ਕਿ ਨਿਮਿਸ਼ਾ ਪ੍ਰਿਆ ਨੂੰ ਮੌਤ ਦੀ ਸਜ਼ਾ ਨਾ ਦਿੱਤੀ ਜਾਵੇ, ਉਸ ਨੂੰ ਭਾਰਤ ਡਿਪੋਰਟ ਕਰ ਦਿੱਤਾ ਜਾਵੇ ਤੇ ਜਿਹੜੀ ਵੀ ਉਹਦੀ ਸਜ਼ਾ ਆ ਜਾਂ ਜੋ ਵੀ ਉੱਥੇ ਦਾ ਕਾਨੂੰਨ ਆ ਜਿਹੜਾ ਯਮਨ ਦਾ ਕਹਿੰਦਾ ਹੈ, ਉਸ ਦੇ ਤਹਿਤ ਜਿਹੜੀ ਕਾਰਵਾਈ ਆ ਉਹਦੇ ਉੱਤੇ ਇੰਡੀਆ ਵਿੱਚ ਕੀਤੀ ਜਾਵੇ। ਤੇ ਦੂਜੇ ਨੰਬਰ ਤੇ ਜਿਹੜਾ ਈਜ਼ੀ ਵੇ ਹੁੰਦਾ ਹੈ ਇੱਦਾਂ ਦੇ ਕੇਸਸ ਦੇ ਨਾਲ ਡੀਲ ਕਰਨ ਦਾ, ਉਹ ਹੁੰਦਾ ਹੈ ਬਲੱਡ ਮਨੀ। ਜੇ ਅਬਦੁਲ ਤਲਾਲ ਆ ਜਿਹੜਾ, ਉਹਦੀ ਫੈਮਿਲੀ ਆ, ਉਹ ਬਹੁਤ ਸਾਰੇ ਪੈਸੇ ਦੀ ਡਿਮਾਂਡ ਕਰਦੀ ਹੈ ਤੇ ਨਿਮਿਸ਼ਾ ਦੇ ਵੱਲੋਂ ਜਿਹੜਾ ਆ ਕਿਸੇ ਵੀ ਤਰੀਕੇ ਨਾਲ, ਜਿੱਦਾਂ ਫੰਡ ਰੇਜ਼ ਕਰਦੇ ਹਾਂ ਆਪਾਂ, ਉਸ ਤਰੀਕੇ ਨਾਲ ਜੇ ਉਹ ਪੈਸਾ ਅਬਦੁਲ ਤਲਾਲ ਦੀ ਫੈਮਿਲੀ ਨੂੰ ਦੇ ਦਿੱਤਾ ਜਾਂਦਾ ਆ ਤੇ ਉਸ ਦੇ ਨਾਲ ਵੀ ਉਹ ਨਿਮਿਸ਼ਾ ਨੂੰ ਆ ਜਿਹੜਾ ਉਹ ਉਹਦੀ ਸਜ਼ਾ ਮਾਫ ਕਰਾ ਸਕਦੇ ਆ। ਸੋ ਹੁਣ ਜਿਹੜਾ ਇਹ ਕੇਸ ਆ ਬਹੁਤ ਜ਼ਿਆਦਾ ਉਲਝ ਚੁੱਕਿਆ, ਕਿਉਂਕਿ ਜਿਹੜਾ ਯਮਨ ਦਾ ਰਾਸ਼ਟਰਪਤੀ ਆ, ਉਸਨੇ ਵੀ ਜਿਹੜੀ ਨਿਮਿਸ਼ਾ ਆ ਉਹਨੂੰ ਡੈਥ ਪੈਨਲਟੀ ਦੀ ਜਿਹੜੀ ਸਜ਼ਾ ਹੋਈ ਆ ਉਹਦੇ ਉੱਤੇ ਪੱਕੀ ਮੋਹਰ ਲਾ ਦਿੱਤੀ ਆ। ਵੀ ਕਹਿਣ ਦਾ ਮਤਲਬ ਜਿਹੜਾ ਰਾਸ਼ਟਰਪਤੀ ਆ ਉੱਥੇ ਤਾਂ ਹੁਣ ਉਹ ਵੀ ਉਹਨੂੰ ਬਚਾ ਨਹੀਂ ਸਕਦਾ ਹੈਗਾ। ਹੁਣ ਇਹਦੇ ਵਿੱਚ ਕੀ ਆ ਕਿ ਦੁਨੀਆ ਦੇ, ਯੂਰਪ ਦੇ ਲੈ ਲਓ ਜਾਂ ਅਮਰੀਕਾ ਦੇ ਬਹੁਤ ਵੱਡੇ ਵਕੀਲ ਆ, ਜਿਹੜੇ ਨਾਮੀ ਵਕੀਲ ਆ, ਉਹ ਇਸ ਕੇਸ ਦੇ ਵਿੱਚ ਆਪਣਾ ਇੰਟਰਸਟ ਦਿਖਾ ਰਹੇ ਆ। ਉਹ ਇਹ ਸੋਚਦੇ ਆ ਕਿ ਹਾਂ, ਇੱਕ ਇੰਡੀਅਨ ਇਨੋਸੈਂਟ ਦੇ ਨਾਲ ਜਾਂ ਇੱਕ ਇਨੋਸੈਂਟ ਗਰਲ ਦੇ ਨਾਲ ਆ ਜਿਹੜਾ ਉਹ ਧੱਕਾ ਹੋ ਰਿਹਾ ਹੈ, ਜਾਂ ਉਹਨੂੰ ਮਤਲਬ ਕਿ ਕੇਸ ਦੀ ਹੀਅਰਿੰਗ ਚੱਜ ਨਾਲ ਨਾ ਸੁਣੀ ਹੋਣ ਕਰਕੇ ਉਹਨੂੰ ਕੁਛ ਪਤਾ ਨਹੀਂ ਲੱਗਾ ਇਸ ਕੇਸ ਦਾ, ਜਾਂ ਕੇਸ ਇੱਕ ਵਨ ਸਾਈਡਡ ਕੇਸ ਹੋਇਆ ਆ। ਇਸ ਕਰਕੇ ਭਾਰਤ ਦੇ ਵੀ ਕੁਝ ਵਕੀਲ ਆ ਜਿਹੜੇ ਉਹ ਇੰਟਰਸਟ ਦਿਖਾ ਰਹੇ ਨੇ ਕਿ ਅਸੀਂ ਜਿਹੜਾ ਇਹ ਕੇਸ ਆ ਸਿੰਪਥੀ ਵਜੋਂ ਨਿਮਿਸ਼ਾ ਪ੍ਰਿਆ ਦੇ ਲਈ ਫ੍ਰੀ ਦੇ ਵਿੱਚ ਲੜਾਂਗੇ ਯਮਨ ਦੇ ਕੋਰਟ ਦੇ ਵਿੱਚ। ਪਰ ਜਿਹੜਾ ਮੁਸੀਬਤਾਂ ਆ ਨਿਮਿਸ਼ਾ ਪ੍ਰਿਆ ਦੀਆਂ, ਉਹ ਬਹੁਤ ਜ਼ਿਆਦਾ ਵਧੀਆਂ ਹੋਈਆਂ ਨੇ। ਹੁਣ ਦੇਖਿਆ ਜਾਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਕੇਸ ਦਾ ਜਿਹੜਾ ਆ ਉਹ ਹੱਲ ਨਿਕਲਦਾ ਕੀ ਹੈ, ਕਿਸ ਪਾਸੇ ਨੂੰ ਇਹ ਕੇਸ ਜਾਂਦਾ ਹੈ। ਦੋਸਤੋ, ਤੁਹਾਨੂੰ ਸਾਡੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ? ਜੇ ਤੁਹਾਨੂੰ ਵੈਲਿਊਏਬਲ ਜਾਣਕਾਰੀ ਲੱਗੀ ਤਾਂ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰਨ ਬਾਰੇ ਸੋਚ ਸਕਦੇ ਹੋ ਤੇ ਇਸ ਵੀਡੀਓ ਨੂੰ ਜੇ ਤੁਸੀਂ ਸ਼ੇਅਰ ਕਰਨਾ ਸਮਝੋ ਵੀ ਹਾਂ ਕਿਸੇ ਨਾਲ ਸ਼ੇਅਰ ਕਰਨਾ ਚਾਹੀਦਾ ਤਾਂ ਸ਼ੇਅਰ ਕਰ ਸਕਦੇ ਹੋ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਦੇ ਉੱਤੇ ਵਿਜ਼ਿਟ ਕੀਤਾ ਤੇ ਵੀਡੀਓ ਦੇਖੀ। Thank you, ਤੁਹਾਡਾ ਦਿਲੋਂ ਧੰਨਵਾਦ।